ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਕਰਮ ਸਿੰਘ ਢਿੱਲੋਂ। ਸਾਡਾ ਇਹ ਜਿਹੜਾ ਰੋਸ ਧਰਨਾ ਹੈ, ਬਾਰਾਂ ਤਰੀਕ ਤੋਂ ਜਾਰੀ ਕੀਤਾ ਹੋਇਆ ਇੱਥੇ ਨਗਰ ਕੌਂਸਲ ਦੇ ਦਫ਼ਤਰ 'ਚ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜਾ ਸਮੱਸਿਆ ਤੁਹਾਡੀ ਹੈਗੀ ਹੈ ਅਹ, ਆਨੰਦ ਨਗਰ ਦੀ, ਦੱਸਿਓ ਇਹਦੇ ਬਾਰੇ।
ਰਜਿੰਦਰ ਸਿੰਘ ਅ, ਵਾਸੀ ਆਨੰਦ ਨਗਰ। ਅ, ਦਸ਼ਮੇਸ਼ ਗਲੋਬਲ ਸਕੂਲ ਵੱਲੋਂ ਬਹੁਤ ਵੱਡੀ ਰਕਮ ਖਰਚ ਕਰਕੇ ਅ, ਸੜਕ ਬਣਾਈ ਗਈ ਸੀ, ਪਰੰਤੂ ਬਦਕਿਸਮਤੀ ਸਾਡੀ ਕਿ ਅਕਾਲੀ ਸਰਕਾਰ ਨੇ ਇਹੋ ਜਿਹੀ ਕੰਪਨੀ ਨੂੰ ਅ, ਸੀਵਰੇਜ ਪਾਉਣ ਦਾ ਠੇਕਾ ਦਿੱਤਾ ਕਿ ਜੋ ਹਜੇ ਤੱਕ ਵੀ ਅ, ਸ਼ਹਿਰ ਵਾਸੀ ਨਰਕ ਭੋਗ ਰਹੇ ਆ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਅੱਜ ਤੁਸੀਂ ਜਿਹੜਾ ਹੈਗਾ ਇੱਕ ਕੋਈ ਨਜਾਇਜ਼ ਕਬਜ਼ੇ ਜਿਹੜਾ ਹੈਗਾ ਉਹਨਾਂ ਦੀ ਗੱਲ ਨੂੰ ਲੈ ਕੇ ਇੱਥੇ ਇਕੱਠੇ ਹੋਏ ਹੋ, ਤੁਹਾਡੀ ਕਾਫੀ ਲੰਮੇ ਚਿਰ ਦੀ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੈਂ ਵਾਸੀ ਆਨੰਦ ਨਗਰ ਗਲੀ ਨੰਬਰ ਛੇ ਤੋਂ ਹਾਂ। ਤੇ ਇਹ ਜਿਹੜਾ ਮੁੱਦਾ ਸਾਡਾ ਨਜਾਇਜ਼ ਕਬਜ਼ਿਆਂ ਦਾ, ਇਹ ਬਹੁਤ ਲੰਬੇ ਸਮੇਂ ਦਾ ਚੱਲ ਰਿਹਾ ਜੀ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਨਗਰ ਕੌਂਸਲ ਕੋਟਕਪੂਰਾ ਦੇ ਦਫ਼ਤਰ ਮੂਹਰੇ ਮੁਹੱਲਾ ਆਨੰਦ ਨਗਰ ਦੇ ਵਸਨੀਕਾਂ ਵੱਲੋਂ ਲੱਗਾ ਧਰਨਾ ਚੌਵੀਵੇਂ ਦਿਨ ਵੀ ਰਿਹਾ ਜਾਰੀ। ਵਾਰਡ ਨੰਬਰ ਦੋ ਅਤੇ ਮੁਹੱਲਾ ਆਨੰਦ ਨਗਰ ਸਮਾਜ ਸੇਵੀ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਮਿਤੀ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਨਗਰ ਕੌਂਸਲ ਕੋਟਕਪੂਰਾ ਦੇ ਦਫ਼ਤਰ ਮੂਹਰੇ ਆਪਣੀਆਂ ਮੰਗਾਂ ਖਾਤਰ, ਜਿਸ ਵਿੱਚ ਆਨੰਦ ਨਗਰ ਦੇ ਮੁੱਖ ਰਸਤੇ ਦੇ ਵਿੱਚੋਂ ਨਜਾਇਜ਼ ਕਬਜ਼ੇ ਹਟਵਾਉਣ, ਸੀਵਰੇਜ ਪਾਉਣ, ਪੀਣ ਵਾਲੇ ਪਾਣੀ ਦੀ ਪਾਈਪ ਪਾਉਣ, ਹੀਰਾ ਸਿੰਘ ਨਗਰ ਦੀ ਮੁੱਖ ਸੜਕ ਅਤੇ ਸਿੱਖਾਂ ਵਾਲਾ ਸੜਕ ਦਾ ਰਹਿੰਦਾ ਟੋਟਾ ਬਣਵਾਉਣ ਅਤੇ ਵਾਰਡ ਨੰਬਰ ਦੋ ਦੀਆਂ ਰਹਿੰਦੀਆਂ ਗਲੀਆਂ ਬਣਾਉਣ ਲਈ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ ਹੈ। ਇਹ ਧਰਨਾ ਉਕਤ ਸਮੱਸਿਆਵਾਂ ਦੇ ਹੱਲ ਲਈ ਦਿੱਤਾ ਜਾ ਰਿਹਾ ਹੈ, ਪਰੰਤੂ ਉਹਨਾਂ ਵਿੱਚੋਂ ਇੱਕ ਵੀ ਸਮੱਸਿਆ ਹੱਲ ਨਹੀਂ ਹੋ ਰਹੀ ਅਤੇ ਨਾ ਹੀ ਕੋਈ ਸਰਕਾਰੀ ਅਧਿਕਾਰੀ, ਕੋਈ ਨਗਰ ਕੌਂਸਲ ਦੇ ਅਧਿਕਾਰੀ ਜਾਂ ਫਿਰ ਕੋਈ ਰਾਜਨੀਤਿਕ ਨੁਮਾਇੰਦੇ ਇਸ ਸਮੱਸਿਆ ਨੂੰ ਹੱਲ ਕਰਨ ਦੀ ਸੋਚ ਰਹੇ। ਮੁਹੱਲਾ ਆਨੰਦ ਨਗਰ ਦੇ ਵਸਨੀਕਾਂ ਦੀ ਇਹਨਾਂ ਸਮੱਸਿਆਵਾਂ ਤੇ ਕਿਸੇ ਦਾ ਵੀ ਕੋਈ ਧਿਆਨ ਨਹੀਂ। ਇਸ ਤੋਂ ਇਲਾਵਾ ਮੁਹੱਲਾ ਆਨੰਦ ਨਗਰ ਦੇ ਰਸਤੇ ਵਿੱਚ ਜੋ ਮਲਬਾ ਪਿਆ ਹੈ, ਉਹ ਵੀ ਕਰੀਬ ਪਿਛਲੇ ਡੇਢ ਸਾਲਾਂ ਤੋਂ ਉੱਥੇ ਪਿਆ ਹੈ, ਜਿਸ ਨੂੰ ਵੀ ਚੁੱਕਿਆ ਨਹੀਂ ਜਾ ਰਿਹਾ। ਜੇਕਰ ਜਲਦ ਹੀ ਮੁਹੱਲਾ ਆਨੰਦ ਨਗਰ ਦੇ ਵਸਨੀਕਾਂ ਦੀਆਂ ਸਮੱਸਿਆਵਾਂ ਦੇ ਹੱਲ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਅੱਜ ਚੌਵੀਵੇਂ ਦਿਨ ਦੇ ਜਾਰੀ ਧਰਨੇ ਵਿੱਚ ਮੀਡੀਆ ਨਾਲ ਗੱਲਬਾਤ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਕਰਮਜੀਤ ਸਿੰਘ ਢਿੱਲੋਂ ਜੀ, ਰਿਟਾਇਰਡ ਤਹਿਸੀਲਦਾਰ ਰਜਿੰਦਰ ਸਿੰਘ ਸਰਾਂ ਜੀ ਅਤੇ ਨਾਲ ਹੀ ਜਗਸੀਰ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਆਓ ਸੁਣਦੇ ਹਾਂ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਮੀਡੀਆ ਤੋਂ ਰੋਹਿਤ ਆਜ਼ਾਦ ਦੀ।
ਇਹਨਾਂ ਸਮੱਸਿਆਵਾਂ ਵਿੱਚੋਂ ਇੱਕ ਮੁੱਖ ਸਮੱਸਿਆ ਇਹ ਹੈ ਕਿ ਕੋਟਕਪੂਰਾ ਦੇ ਮੁਹੱਲਾ ਆਨੰਦ ਨਗਰ ਵਿੱਚੋਂ ਨਜਾਇਜ਼ ਕਬਜ਼ੇ ਹਟਵਾਉਣ ਲਈ ਨਗਰ ਕੌਂਸਲ ਕੋਟਕਪੂਰਾ ਵੱਲੋਂ ਪਿਛਲੇ ਸਾਲ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਵਾਉਣ ਲਈ ਜੋ ਇੱਕ ਕਦਮ ਚੁੱਕਿਆ ਗਿਆ ਸੀ, ਉਸ ਵਿੱਚ ਸਾਰੇ ਨਜਾਇਜ਼ ਕਬਜ਼ੇ ਹਟਵਾ ਦਿੱਤੇ ਗਏ ਨੇ, ਪਰੰਤੂ ਇੱਕੋ ਇੱਕ ਨਜਾਇਜ਼ ਕਬਜ਼ਾ ਜੋ ਰਹਿੰਦਾ ਬਾਕੀ ਹੈ, ਉਹ ਹਾਲੇ ਤੱਕ ਨਹੀਂ ਹਟਵਾਇਆ ਗਿਆ। ਇਹ ਜੋ ਧਰਨਾ ਚੱਲ ਰਿਹਾ ਹੈ, ਉਸ ਨੂੰ ਵੀ ਮੁੱਖ ਰੱਖਦਾ ਹੈ, ਉਸ ਦਾ ਵੀ ਹੱਲ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕੋਟਕਪੂਰਾ ਤੋਂ ਪੱਤਰਕਾਰ ਰੋਹਿਤ ਆਜ਼ਾਦ ਦੀ ਨਗਰ ਕੌਂਸਲ ਕੋਟਕਪੂਰਾ ਦੇ ਕਾਰਜਸਾਧਕ ਅਫਸਰ ਅਮਰਿੰਦਰ ਸਿੰਘ ਜੀ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਅੱਗੇ ਪੇਸ਼ ਹੈ। ਦੇਖੋ ਪੂਰੀ ਰਿਪੋਰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਕਰਮ ਸਿੰਘ ਢਿੱਲੋਂ।
ਤੇ ਕੀ ਕਹਿਣਾ ਤੁਹਾਡਾ ਇਹ ਅੱਜ ਦੀ ਜਿਹੜਾ ਤੁਹਾਡੀ ਸਮੱਸਿਆ ਜਿਹੜੀ ਆਈ ਆ?
ਇਹ ਸਾਡੇ ਆਨੰਦ ਨਗਰ ਨੂੰ ਫਾਟਕ ਦੇ ਕੋਲੋਂ ਇੱਕ ਰਸਤਾ ਜਾਂਦਾ ਹੈ, ਜਿੱਥੇ ਕਿ ਚਾਰ ਸੌ ਘਰ ਹੈ ਆਨੰਦ ਨਗਰ ਦਾ ਅਤੇ ਇੱਕ ਗਲੋਬ ਦਸ਼ਮੇਸ਼ ਗਲੋਬਲ ਸਕੂਲ ਹੈ, ਜਿਹਦੇ ਵਿੱਚ ਚਾਰ ਹਜ਼ਾਰ ਬੱਚੇ ਪੜ੍ਹਦੇ ਹੈ। ਇਹ ਪਿਛਲੇ ਤਕਰੀਬਨ ਨੌਂ ਸਾਲ ਤੋਂ ਇਹਨਾਂ ਤੇ ਨਜਾਇਜ਼ ਕਬਜ਼ੇ ਹੋਏ ਸੀ ਤੇ ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਕ- ਮਤਲਬ ਹਟਾਉਣ ਲਈ ਸਾਡਾ ਇਹ ਜਿਹੜਾ ਰੋਸ ਧਰਨਾ ਹੈ, ਬਾਰਾਂ ਤਰੀਕ ਤੋਂ ਜਾਰੀ ਕੀਤਾ ਹੋਇਆ ਇੱਥੇ ਨਗਰ ਕੌਂਸਲ ਦੇ ਦਫ਼ਤਰ 'ਚ। ਤੇ ਇਹ ਰੋਸ ਧਰਨੇ ਦੇ ਵਿੱਚ ਅਸੀਂ ਹਾਈ ਕੋਰਟ ਦੇ ਜਿਹੜੀ ਰੂਲਿੰਗ ਹੈ, ਹਾਈ ਕੋਰਟ ਨੇ ਜਿਹੜੇ ਆਰਡਰ ਕੀਤੇ ਸੀ, ਬਹੁਤ ਸਾਰੀਆਂ ਜਿਹੜੇ ਸਾਡੇ ਰਸਤੇ ਤੇ ਕਬਜ਼ਾ ਹੋਇਆ ਸੀ, ਜੋ ਰੇਲਵੇ ਦਾ ਪੁਲ ਬਣਿਆ, ਉਹਦੇ ਵਿੱਚ ਪਤਾ ਲੱਗਿਆ ਵੀ ਸਾਡਾ ਜਿਹੜਾ ਰਸਤਾ ਸੀ ਉਹ ਰੇਲਵੇ ਦੀ ਜਗ੍ਹਾ ਵਿੱਚ ਚੱਲਦਾ ਸੀ ਤੇ ਸਾਡੇ ਰਸਤੇ ਤੇ ਮਹੱਲਾ ਵਾਸੀਆਂ ਨੇ, ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਹਾਈ ਕੋਰਟ ਦੌਰਾਨ ਹਾਈ ਕੋਰਟ ਨੇ ਇੱਕ ਡਾਇਰੈਕਸ਼ਨ ਦਿੱਤੀ ਵੀ ਇਹ ਨਜਾਇਜ਼ ਕਬਜ਼ੇ ਦੂਰ ਕੀਤੇ ਜਾਣ, ਪਰੰਤੂ ਉਹ ਗਿਆਰਾਂ ਨਜਾਇਜ਼ ਕਬਜ਼ੇ ਦੂਰ ਕਰਤੇ ਗਏ ਤੇ ਇੱਕ ਨਜਾਇਜ਼ ਕਬਜ਼ਾ ਅਜੇ ਅਜੇ ਤੱਕ ਚੱਲ ਰਿਹਾ ਹੈ। ਉਸ ਸੰਬੰਧੀ ਅਜੇ ਕੋਈ ਕਾਰਵਾਈ, ਬਾਰਾਂ ਤਰੀਕ ਤੋਂ ਅਸੀਂ ਜਿਹੜਾ ਇਹ ਰੋਸ ਧਰਨਾ ਮਹੱਲੇ ਵਾਸੀਆਂ ਦੇ ਤੇ ਸ਼ਹਿਰ ਦੇ ਲੋਕਾਂ ਦੇ ਮ- ਸਹਿਯੋਗ ਨਾਲ ਸ਼ੁਰੂ ਕੀਤਾ ਹੈ।
ਕਿਸ ਚੀਜ਼ ਦਾ ਉਹ ਨਜਾਇਜ਼ ਕਬਜ਼ਾ ਹੈ ਤੇ ਕਿੰਨਾ ਦਾ ਹੈਗਾ, ਉਹ ਦੱਸ ਸਕਦੇ ਹੋ?
ਉਹ ਸਾਡੇ ਮਹੱਲੇ ਦੇ ਵਾਸੀ ਹੈ ਤੇ ਪਹਿਲਾਂ ਜਿਹੜੇ ਨਜਾਇਜ਼ ਕਬਜ਼ੇ ਕੀਤੇ ਸੀ, ਉਹ ਵੀ ਸਾਡੇ ਮਹੱਲੇ ਦੇ ਵਾਸੀ ਸੀ। ਹੁਣ ਇੱਕ ਜਿਹੜਾ ਕਬਜ਼ਾ ਰਹਿ ਗਿਆ, ਉਹ ਵੀ ਸਾਡੇ ਮਹੱਲੇ ਦੇ ਵਾਸੀ ਹੈ, ਪਰੰਤੂ ਉਹਨਾਂ ਨੇ ਕੁਛ ਜਿਹੜੀ ਬਿਲਡਿੰਗ ਉਹਨਾਂ ਦੀ ਪਿਛਲੇ ਸਮੇਂ ਦੌਰਾਨ ਢਾਹ ਵੀ ਦਿੱਤੀ ਗਈ ਸੀ ਚਾਰ ਫੁੱਟ, ਤੇ ਹੁਣ ਫੇਰ ਉਹ ਸਾਨੂੰ ਕੱਲ੍ਹ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਐਸਡੀਐਮ ਸਾਹਿਬ ਨੇ ਪਰਸੋਂ, ਵੀ ਜਿਹੜੇ ਬਾਕੀ ਦੇ ਨਜਾਇਜ਼ ਕਬਜ਼ਾ ਬਾਕੀ ਰਹਿੰਦਾ ਉਹ ਵੀ ਦੂਰ ਕਰਤਾ ਜਾਊਗਾ।
ਇਹ ਨਜਾਇਜ਼ ਕਬਜ਼ੇ ਢਾਉਣ ਦੀ ਜਿਹੜੀ ਹੈਗੀ ਹੈ ਨਗਰ ਕੌਂਸਲ ਵੱਲੋਂ ਦੋ ਹਜ਼ਾਰ ਵੀਹ ਤੋਂ ਵੀ ਜਿਹੜਾ ਹੈਗਾ ਪਹਿਲਾਂ ਮਤਲਬ ਦੇਖੀ ਗਈ ਹੈ ਵੀ ਇਹ ਚੀਜ਼ ਕੀਤੀ ਗਈ ਹੈ, ਵੀ ਹੁਣ ਪਿੱਛੇ ਦੋ ਹਜ਼ਾਰ ਤੇਈ ਚ ਵੀ ਜਿਹੜਾ ਹੈਗਾ ਢਾਇਆ ਗਿਆ ਉੱਥੇ ਆਨੰਦ ਨਗਰ ਦੀ, ਤੇ ਵੀ ਉੱਥੇ ਇੱਕ ਬਿਲਡਿੰਗ ਰਹਿ ਗਈ, ਵੀ ਉਹਨੂੰ ਕਿਉਂ ਨਹੀਂ ਢਾਇਆ ਗਿਆ, ਕੀ ਵਜ੍ਹਾ, ਕੋਈ ਦੱਸ ਸਕਦੇ ਹੋ?
ਜਦੋਂ ਪਹਿਲੇ ਨਜਾਇਜ਼ ਕਬਜ਼ੇ, ਸਾਰੇ ਨਜਾਇਜ਼ ਕਬਜ਼ੇ ਹੋਏ ਸੀ, ਉਹ ਦੂਰ ਕਰਨ ਗਏ ਹਾਈ ਕੋਰਟ ਦੀ ਡਾਇਰੈਕਸ਼ਨ ਅਨੁਸਾਰ, ਜਦੋਂ ਇਹਨਾਂ ਨੇ ਹਾਈ ਕੋਰਟ ਡਾਇਰੈਕਸ਼ਨ ਅਨੁਸਾਰ ਵੀ ਨਾ ਕੀਤੇ, ਫਿਰ ਅਸੀਂ ਕੰਟੈਂਪਟ ਵੀ ਪਾਈ ਡੀਸੀ ਸਾਹਿਬ ਦੇ। ਉਸ ਦੌਰਾਨ ਫਿਰ ਇਹਨਾਂ ਨੇ ਨਜਾਇਜ਼ ਕਬਜ਼ੇ ਦੂਰ ਕਰਨ ਗਏ ਤੇ ਬਾਕੀ ਦੇ ਨਜਾਇਜ਼ ਕਬਜ਼ੇ ਸਾਰੇ ਗਿਆਰਾਂ ਦੂਰ ਕਰਤੇ ਗਏ। ਇੱਕ ਜਿਹੜਾ ਨਜਾਇਜ਼ ਕਬਜ਼ਾ ਉਹ ਜਾਣਬੁੱਝ ਕੇ ਉਸ ਸਮੇਂ ਦਾ ਈਓ ਹੈ ਜਿਹੜਾ ਉਹ ਛੱਡਿਆ ਆ। ਤੇ ਦੂਸਰੇ
ਕਿਉਂ ਛੱਡਿਆ, ਕੀ ਲੱਗਦਾ ਤੁਹਾਨੂੰ ਨਗਰ ਕੌਂਸਲ ਨੇ ਕਿਉਂ ਛੱਡਤਾ?
ਇਸ ਬਾਰੇ ਤਾਂ ਨਗਰ ਕੌਂਸਲ ਨੂੰ ਪਤਾ ਹੋਣਾ ਹੈ। ਬਾਅਦ ਦੇ ਵਿੱਚ ਪੰਜ ਸੱਤ ਦਿਨਾਂ ਬਾਅਦ ਉਸ ਵਿਅਕਤੀ ਨੇ ਲੋਅਰ ਕੋਰਟ 'ਚ ਕੇਸ ਕਰਤਾ ਤੇ ਲੋਅਰ ਕੋਰਟ ਦੇ ਵਿੱਚ ਉਹਦਾ ਡਿਸਮਿਸ ਹੋ ਗਿਆ ਤੇ ਫਿਰ ਉਹ ਸੈਸ਼ਨ ਜੱਜ ਦੇ ਚਲਾ ਗਿਆ। ਸੈਸ਼ਨ ਜੱਜ ਦਾ ਵੀ ਤਕਰੀਬਨ ਛੇ ਮਹੀਨੇ ਹੋ ਗਏ ਫੈਸਲਾ ਹੋਏ ਨੂੰ। ਸੈਸ਼ਨ ਜੱਜ ਨੇ ਇਹ ਵੀ ਡਿਕਲੇਅਰ ਕਰਤਾ ਵੀ ਇਹ ਜਿਹੜੀ ਬਿਲਡਿੰਗ ਹੈ ਬਿਲਕੁਲ ਨਜਾਇਜ਼ ਹੈ ਤੇ ਇਸ ਨੂੰ ਨਜਾਇਜ਼ ਕਬਜ਼ਾ ਦੂਰ ਕੀਤਾ ਜਾਵੇ।
ਤੁਹਾਡੀ ਗੱਲਬਾਤ ਹੋਈ ਹੈ ਕੋਈ ਇਸ ਦੌਰਾਨ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ?
ਅਸੀਂ ਕੋਰਸਪੋਂਡੈਂਸ ਕਰਦੇ ਰਹੇ ਹਾਂ, ਸਮੇਂ-ਸਮੇਂ ਤੇ ਇਹਨਾਂ ਨੂੰ ਪੱਤਰ ਲਿਖਦੇ ਰਹੇ ਹਾਂ ਵੀ ਜਿਹੜੇ ਹਾਈ ਕੋਰਟ ਦੇ ਜਿਹੜੇ ਆਰਡਰ ਹੋਏ ਆ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ, ਪਰ ਜਿਹੜੇ ਕੁਛ ਕਬਜ਼ੇ ਹੈ ਉਹ ਦੂਰ ਕਰਾਏ ਗਏ ਤੇ ਇੱਕ ਕਬਜ਼ਾ ਜਿਹੜਾ ਰਹਿ ਗਿਆ ਉਹ ਸਾਡੀ ਵਾਰ-ਵਾਰ ਬੇਨਤੀ ਕਰਨ ਤੇ ਵੀ ਇਹਨਾਂ ਨੇ ਦੂਰ ਨਹੀਂ ਕਰਾਇਆ। ਇਸੇ ਕਰਕੇ ਅਸੀਂ ਇਹ ਰੋਸ ਧਰਨਾ ਦਿੱਤਾ ਹੈ।
ਜਿਵੇਂ ਮੌਜੂਦਾ ਸਰਕਾਰ ਜਿਹੜੀ ਆਪ ਦੀ ਸਰਕਾਰ ਹੈ, ਇਹ ਕਹਿੰਦੀ ਹੈ ਵੀ ਸਾਡੀ ਸਰਕਾਰ ਵਿੱਚ ਵੀ ਅਸੀਂ ਕੋਈ ਗਲਤ ਕੰਮ ਨਹੀਂ ਹੋਣ ਦੇਵਾਂਗੇ, ਵੀ ਕੋਈ ਕਿਸੇ ਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ, ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਜਾਂ ਕੋਈ ਇਸ ਟਾਈਮ ਕੋਈ ਕਿਸੇ ਅਧਿਕਾਰੀ ਨੇ ਜਾਂ ਕੋਈ ਤੁਹਾਨੂੰ ਧਰਨਾ ਵੀ ਉਠਵਾਉਣ ਵਾਸਤੇ ਕੋਈ ਤੁਹਾਡੇ ਕੋਲ ਕੋਈ ਆ ਕੇ ਗੱਲ ਕੀਤੀ ਜਾਂ ਕੋਈ ਇਸ ਤਰ੍ਹਾਂ ਵੀ ਤੁਹਾਡੀ ਸਮੱਸਿਆ ਅਸੀਂ ਕਰਾਂਗੇ ਹੱਲ ਕੋਈ ਇਸ ਤਰ੍ਹਾਂ?
ਇਹ ਸਾਡਾ ਜਿਹੜਾ ਨਜਾਇਜ਼ ਕਬਜ਼ਾ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ, ਨੌਂ ਸਾਲ ਹੋ ਗਏ ਅੱਜ। ਸਾਰੀਆਂ ਸਰਕਾਰਾਂ ਆਈਆਂ, ਪਹਿਲਾਂ ਅਕਾਲੀ ਸਰਕਾਰ ਸੀ, ਫਿਰ ਕਾਂਗਰਸ ਸਰਕਾਰ ਆਈ ਪੰਜ ਸਾਲ, ਫਿਰ ਹੁਣ ਢਾਈ ਸਾਲ ਇਹਨਾਂ ਨੂੰ ਹੋ ਗਏ ਤੇ ਅਜੇ ਤੱਕ ਇਹਨਾਂ ਨੇ ਮਤਲਬ ਕੱਲ੍ਹ ਨੂੰ ਵਿਸ਼ਵਾਸ ਹੀ ਦਵਾਇਆ ਸਾਨੂੰ ਪਰਸੋਂ, ਜਿਹੜੀ ਥੋੜ੍ਹੀ ਜਿਹੀ ਮਿਹਨਤੀ ਕਰਕੇ ਉਸ ਹਿਸਾਬ ਨਾਲ ਕਹਿੰਦੇ ਵੀ ਅਸੀਂ ਦੂਰ ਕਰ ਦਿਆਂਗੇ, ਪਰ ਸਾਨੂੰ ਅਜੇ ਤੱਕ ਇਹਨਾਂ ਤੇ ਵਿਸ਼ਵਾਸ ਨਹੀਂ ਜਿੰਨਾ ਚਿਰ ਉਹ
ਦੂਜੀ ਵਾਰ ਜਿਹੜੇ ਕੋਟਕਪੂਰਾ ਦੇ ਵਿਧਾਇਕ ਬਣੇ ਆ ਤੇ ਨਾਲ ਆਪਣੇ ਸਪੀਕਰ ਸਾਹਿਬ ਵੀ ਨੇ ਪੰਜਾਬ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਜੀ, ਕੋਈ ਉਹਨਾਂ ਵੱਲੋਂ ਕੋਈ ਗੱਲ ਕਹੀ ਹੋਵੇ?
ਉਹਨਾਂ ਦੇ ਕੋਈ ਰਾਜਨੀਤਿਕ ਸੈਕਟਰੀ ਜਿਹੜੇ ਧਾਲੀਵਾਲ ਸਾਹਿਬ ਉਹ ਮੀਟਿੰਗ 'ਚ ਬੈਠੇ ਸੀ ਸਾਡੇ ਨਾਲ, ਉਪ ਮੰਡਲ ਅਫਸਰ ਐਸਡੀਐਮ ਸਾਹਿਬ ਸੀਗੇ ਤੇ ਤਹਿਸੀਲਦਾਰ ਸਾਹਿਬ ਸੀ, ਐਸਐਚਓ ਸਿਟੀ ਸੀ। ਉਹਨਾਂ ਨੇ ਬਹਿ ਕੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਿਹੜਾ ਕੰਮ ਹੈ ਜਲਦੀ ਤੁਹਾਡਾ ਇਹ ਨਜਾਇਜ਼ ਕਬਜ਼ਾ ਦੂਰ ਕਰਕੇ ਤੇ ਸੜਕ ਚਾਲੂ ਕਰਤੀ ਜਾਊ। ਜਦੋਂ ਕਿ ਉੱਥੇ ਜਿਹੜਾ ਦਸ਼ਮੇਸ਼ ਗਲੋਬਲ ਸਕੂਲ ਹੈ ਉੱਥੇ ਚਾਰ ਹਜ਼ਾਰ ਬੱਚਾ ਪੜ੍ਹਦਾ ਹੈ। ਹਰ ਰੋਜ਼ ਕੋਈ ਨਾ ਕੋਈ ਬੱਚੇ ਦੀ ਜਾਂ ਕਿਸੇ ਜਿਹੜੇ ਟੀਚਰ ਹੈ ਉਹਨਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ। ਕਦੇ ਕੋਈ ਮੈਡਮ ਡਿੱਗ ਪਈ ਸਕੂਟਰ ਤੋਂ, ਕਦੇ ਕੋਈ ਬੱਚੇ ਬੱਚਿਆਂ ਵਾਲਾ ਵੈਨ ਮਤਲਬ ਮੁੱਧੀ ਮੁੱਧੀ ਵੱਜ ਗਈ। ਇਸੇ ਤਰ੍ਹਾਂ ਹੀ ਉਹ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ।
ਇਸ ਤੋਂ ਅੱਗੇ ਕੀ ਤੁਹਾਡਾ ਮਤਲਬ ਕਦਮ ਹੋਏਗਾ?
ਅੱਗੇ ਸਾਡਾ ਕੱਲ੍ਹ ਤੱਕ ਇਹਨਾਂ ਨੇ ਸੋਮਵਾਰ ਤੱਕ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਨਜਾਇਜ਼ ਕਬਜ਼ੇ ਦੂਰ ਕਰਕੇ ਤੇ ਤੁਹਾਡਾ ਰਸਤਾ ਚਾਲੂ ਕਰ ਦਾਂਗੇ। ਜੇਕਰ ਇਹ ਨਾ ਇਹਨਾਂ ਨੇ ਚਾਲੂ ਕੀਤਾ ਤੇ ਸਾਡਾ ਇਹ ਧਰਨਾ ਰੋਸ ਮੁਜ਼ਾਹਰਾ ਹੈ, ਅੱਜ ਰੂਪ ਰੇਖਾ ਬਣਾ ਕੇ ਧਰਨਾ ਜਾਰੀ ਰੱਖਾਂਗੇ।
ਕੋਈ ਸ਼ਾਂਤਮਈ ਤਰੀਕੇ ਦੀ ਕੋਈ ਅਪੀਲ ਸਰਕਾਰ ਨੂੰ?
ਸਾਡਾ ਜਿਹੜੇ ਰੋਸ ਧਰਨਾ ਬਿਲਕੁਲ ਸ਼ਾਂਤਮਈ ਹੈ। ਲੋਕਾਂ ਨੂੰ ਵੀ, ਸਾਡੇ ਮੁਹੱਲੇ ਦੇ ਵਾਸੀਆਂ ਨੂੰ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਧਰਨੇ ਤੇ ਆ ਰਹੀਆਂ, ਸਮਾਜਿਕ ਲੋਕ ਆ ਰਹੇ ਹੈ, ਮੁਲਾਜ਼ਮ ਜਥੇਬੰਦੀਆਂ ਆ ਰਹੀਆਂ ਅਤੇ ਹੋਰ ਸਮਾਜ ਸੇਵੀ ਲੋਕ ਵੀ ਸਾਡੇ ਵਿੱਚ ਆ ਕੇ ਸ਼ਾਮਲ ਹੁੰਦੇ ਹੈ। ਸਾਰਿਆਂ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਧਰਨਾ ਮੁਜ਼ਾਹਰਾ ਹੈ, ਰੋਸ ਧਰਨਾ ਜਿਹੜਾ, ਇਸ ਬਿਲਕੁਲ ਸ਼ਾਂਤ ਹੋਊਗਾ। ਕਿਸੇ ਕਿਸਮ ਦੀ ਕਿਸੇ ਪ੍ਰਾਪਰਟੀ ਦਾ ਜਾਂ ਸਰਕਾਰੀ ਜਾਇਦਾਦ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਊ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜਾ ਸਮੱਸਿਆ ਤੁਹਾਡੀ ਹੈਗੀ ਹੈ ਅਹ, ਆਨੰਦ ਨਗਰ ਦੀ, ਦੱਸਿਓ ਇਹਦੇ ਬਾਰੇ।
ਰਜਿੰਦਰ ਸਿੰਘ ਅ, ਵਾਸੀ ਆਨੰਦ ਨਗਰ। ਜਿਸ ਤਰ੍ਹਾਂ ਤੁਹਾਨੂੰ ਕਰਮ ਸਿੰਘ ਜੀ ਨੇ ਦੱਸ ਦਿੱਤਾ ਕਿ ਅਸੀਂ ਬਹੁਤ ਚਿਰਾਂ ਤੋਂ ਨਰਕ ਭੋਗ ਰਹੇ ਹਾਂ। ਉੱਨੀ ਸੌ ਅ, ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਅ, ਦਸ਼ਮੇਸ਼ ਗਲੋਬਲ ਸਕੂਲ ਦੇ ਨਾਲ ਅ, ਰਲ ਕੇ ਮੁਹੱਲੇ ਵਾਸੀਆਂ ਵੱਲੋਂ ਅ, ਪੈਸੇ ਇਕੱਤਰ ਕਰਕੇ ਔਰ ਅ, ਦੂਜਾ ਦਸ਼ਮੇਸ਼ ਗਲੋਬਲ ਸਕੂਲ ਵੱਲੋਂ ਬਹੁਤ ਵੱਡੀ ਰਕਮ ਖਰਚ ਕਰਕੇ ਅ, ਸੜਕ ਬਣਾਈ ਗਈ ਸੀ, ਪਰੰਤੂ ਬਦਕਿਸਮਤੀ ਸਾਡੀ ਕਿ ਅਕਾਲੀ ਸਰਕਾਰ ਨੇ ਇਹੋ ਜਿਹੀ ਕੰਪਨੀ ਨੂੰ ਅ, ਸੀਵਰੇਜ ਪਾਉਣ ਦਾ ਠੇਕਾ ਦਿੱਤਾ ਕਿ ਜੋ ਹਜੇ ਤੱਕ ਵੀ ਅ, ਸ਼ਹਿਰ ਵਾਸੀ ਨਰਕ ਭੋਗ ਰਹੇ ਆ। ਉਸੇ ਦਾ ਹਿੱਸਾ ਅਸੀਂ ਆ ਅ, ਕਿ ਦੋ ਹਜ਼ਾਰ ਸੋਲਾਂ ਤੋਂ ਸੀਵਰੇਜ ਪਾਉਣ ਵਾਸਤੇ ਸਾਰਾ ਮੁਹੱਲਾ ਪੱਟ ਖੋਹ ਦਿੱਤਾ, ਪਰੰਤੂ ਹਜੇ ਤੱਕ ਵੀ ਕਿਸੇ ਵੀ ਸਰਕਾਰ ਨੇ ਇਸ ਨੂੰ ਬਣਾਉਣ ਵੱਲ ਕੋਈ ਅ, ਧਿਆਨ ਨਹੀਂ ਦਿੱਤਾ ਔਰ ਪਿਛਲੇ ਅੱਠ ਸਾਲਾਂ ਤੋਂ ਅਸੀਂ ਨਰਕ ਭਰੀ ਜ਼ਿੰਦਗੀ ਜਿਉ ਰਹੇ ਹਾਂ। ਉਸ ਤੋਂ ਬਾਅਦ ਰਹਿੰਦੀ ਖੁੰਦੀ ਕਸਰ ਜਿਹੜਾ ਰੇਲਵੇ ਦਾ ਓਵਰਬ੍ਰਿਜ ਬਣਿਆ, ਉਹਨਾਂ ਨੇ ਪਿੱਲਰ ਕੱਢ ਕੇ ਔਰ ਰੇਲਵੇ ਨੇ ਆਪਦੀ ਜਗ੍ਹਾ ਦੇ ਵਿੱਚ ਅ, ਖੰਭੇ ਲਾ ਕੇ ਪੂਰੀ ਕਰ ਦਿੱਤੀ। ਅੱਜ ਚੌਦਵਾਂ ਦਿਨ ਹੋ ਗਿਆ ਸਾਨੂੰ, ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਵੀ ਬੰਦਾ ਸਾਡੇ ਧਰਨੇ ਦੇ ਵਿੱਚ ਨਹੀਂ ਆਇਆ, ਜਿਸ ਤੋਂ ਪੋਲੀਟੀਕਲ ਪਾਰਟੀਆਂ, ਸਾਰੀਆਂ ਪਾਰਟੀਆਂ ਦੀ ਇਹ ਦੂਜਾ ਮਨੋਦਸ਼ਾ ਸਮਝ ਆ- ਆ ਸਕਦੀ ਹੈ ਕਿ ਉਹ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਵੱਟੇ।
ਨਹੀਂ, ਕੀ ਸਮਝਦੇ ਹੋ ਤੁਸੀਂ ਜਿਹੜਾ ਹੈਗਾ ਮੌਜੂਦਾ ਆਪਣੇ ਜਿਹੜੇ ਹੈਗੇ ਆ ਅਹ, ਵਿਧਾਇਕ ਵੀ ਨੇ ਤੇ ਵਿਧਾਨ ਸਭਾ ਸਪੀਕਰ ਵੀ ਨੇ ਕੁਲਤਾਰ ਸਿੰਘ ਸੰਧਵਾਂ ਜੀ?
ਇਹਨਾਂ ਨੂੰ ਅਸੀਂ ਅਹ, ਜਦੋਂ ਦੀ ਸਰਕਾਰ ਬਣੀ ਆ, ਕੋਈ ਦਿਨ ਇਹੋ ਜਿਹਾ ਨਹੀਂ ਕਿ ਜਦੋਂ ਸਾਡੇ ਮੁਹੱਲਾ ਵਾਸੀ ਇਹ ਲਿਖਤੀ ਔਰ ਜ਼ਬਾਨੀ ਬੇਨਤੀਆਂ ਕਰ ਕਰ ਹੰਭ ਗਏ ਔਰ ਘੱਟੋ ਘੱਟ ਦਸ ਵਾਰੀ ਆ ਕੇ ਉਹਨਾਂ ਨੇ ਮੌਕਾ ਵੀ ਵੇਖ ਲਿਆ। ਔਰ ਅ, ਹਵੀ ਨਵੀਂ ਜਦੋਂ ਵੀ ਹੁੰਦੀ ਆ, ਉਹ ਜਦੋਂ ਕਿਸੇ ਦੇ ਘਰੇ ਆਉਂਦੇ ਆ, ਉਹਨਾਂ ਦੇ ਕਾਫਲੇ ਨੂੰ ਵੀ ਬਹੁਤ ਜ਼ਿਆਦਾ ਦਿੱਕਤਾਂ ਝੱਲਣੀਆਂ ਪੈਂਦੀਆਂ। ਔਰ ਇੱਥੋਂ ਤੱਕ ਕਿ ਜਦੋਂ ਕੋਈ ਅ, ਸਾਡੇ ਮੁਹੱਲੇ 'ਚ ਡੈਥ ਹੋ ਜਾਂਦੀ ਆ ਜਾਂ ਕੋਈ ਮਰੀਜ਼ ਅ, ਆਉਂਦਾ, ਅ, ਮ- ਮਰੀਜ਼ ਨੂੰ ਐਂਬੂਲੈਂਸ ਤੇ ਲਿਜਾਣਾ ਪੈਂਦਾ, ਉਦੋਂ ਵੀ ਮਹਾਂ ਪਰੇਸ਼ਾਨੀ ਦੇ ਵਿੱਚ ਝੱਲਣਾ ਪੈਂਦਾ। ਇੱਥੋਂ ਤੱਕ ਕਿ ਡਾਕਟਰ ਸੁਰਿੰਦਰ ਦਵਿਵੇਦੀ ਸਾਡੇ ਮੁਹੱਲੇ ਦੇ ਵਸਨੀਕ ਸੀ, ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਨਿਸ਼ਕਾਮ ਸੇਵਾ ਸੰਮਤੀ ਦਾ ਗਠਨ ਕੀਤਾ ਹੋਇਆ ਔਰ ਲੋਕਾਂ ਦੀ ਸੇਵਾ ਕਰ ਰਹੇ ਸੀ, ਉਹਨਾਂ ਦੀ ਡੈੱਡ ਬੋਡੀ ਵੀ ਸਾਨੂੰ ਅ, ਪੌਣਾ ਕਿਲੋਮੀਟਰ ਤੁਰ ਕੇ ਅ, ਅ, ਲਿਆ ਕੇ, ਮੋਢਿਆਂ ਤੇ ਚੱਕ ਕੇ ਲਿਆ ਕੇ ਅ, ਦੂਜੇ ਸ਼ਵ ਦੇ ਵਿੱਚ ਰੱਖਣੀ ਪਈ।
ਕੋਈ ਇਹ ਅਜਿਹੀ ਮਤਲਬ ਜਿਹੜਾ ਹੈਗਾ ਗੱਲ ਤੁਸੀਂ ਕਿਸੇ ਪਾਰਟੀ ਲੈਵਲ ਤੇ ਕਿਸੇ ਨਾਲ ਕੀਤੀ ਹੋਵੇ ਵੀ ਆਪਣੇ ਧਰਨੇ ਵਾਲੀ ਗੱਲ ਹੀ ਚਾਹੇ ਲੈ ਲਓ ਆਪਾਂ ਕਿਸੇ?
ਮੈਂ ਤੁਹਾਨੂੰ ਦੱਸ ਚੁੱਕਾ ਜੀ, ਕੋਈ ਦਿਨ ਨਹੀਂ ਇਹੋ ਜਿਹਾ ਜਿਸ ਦਿਨ ਸਾਡੇ ਮੁਹੱਲੇ ਦਾ ਕੋਈ ਵੀ ਵਸਨੀਕ ਸਪੀਕਰ ਸਾਹਿਬ ਕੋਲੇ ਨਾ ਜਾਂਦਾ ਹੋਵੇ।
ਅੱਛਾ, ਕੋਈ ਗੱਲ ਨਹੀਂ ਸੁਣੀ ਉਹਨਾਂ ਨੇ?
ਉਹ ਮਤਲਬ ਜ- ਜਦੋਂ ਤੱਕ ਗੱਲ ਅਹ, ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਤਾਂ ਅਸੀਂ ਇਹੀ ਸਮਝਾਂਗੇ ਕੋਈ ਕੋਈ ਗੱਲ ਨਹੀਂ ਸੁਣੀ।
ਠੀਕ ਹੈ, ਓਕੇ। ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਅੱਜ ਤੁਸੀਂ ਜਿਹੜਾ ਹੈਗਾ ਇੱਕ ਕੋਈ ਨਜਾਇਜ਼ ਕਬਜ਼ੇ ਜਿਹੜਾ ਹੈਗਾ ਉਹਨਾਂ ਦੀ ਗੱਲ ਨੂੰ ਲੈ ਕੇ ਇੱਥੇ ਇਕੱਠੇ ਹੋਏ ਹੋ, ਤੁਹਾਡੀ ਕਾਫੀ ਲੰਮੇ ਚਿਰ ਦੀ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੈਂ ਵਾਸੀ ਆਨੰਦ ਨਗਰ ਗਲੀ ਨੰਬਰ ਛੇ ਤੋਂ ਹਾਂ। ਤੇ ਇਹ ਜਿਹੜਾ ਮੁੱਦਾ ਸਾਡਾ ਨਜਾਇਜ਼ ਕਬਜ਼ਿਆਂ ਦਾ, ਇਹ ਬਹੁਤ ਲੰਬੇ ਸਮੇਂ ਦਾ ਚੱਲ ਰਿਹਾ ਜੀ। ਅਸੀਂ ਪ੍ਰਸ਼ਾਸਨ ਨੂੰ ਬਹੁਤ ਅਹ, ਮਤਲਬ ਅਹ, ਲਿਖਾ ਪੜ੍ਹੀ ਕਰ ਚੁੱਕੇ ਹਾਂ, ਵਾਰ-ਵਾਰ ਮਿਲ ਵੀ ਚੁੱਕੇ ਹਾਂ, ਬੇਨਤੀਆਂ ਵੀ ਕੀਤੀਆਂ। ਸਾਨੂੰ ਇਹ ਥੱਕ ਹਾਰ ਕੇ ਜਿਹੜਾ ਇਹ ਧਰਨੇ ਦਾ ਜਾਂ ਸੰਘਰਸ਼ ਦਾ ਜਿਹੜਾ ਅਹ, ਰੁੱਖ ਅਖਤਿਆਰ ਕਰਨਾ ਪਿਆ।
ਨਹੀਂ, ਹੁਣ ਤੁਸੀਂ ਅਗਲਾ ਤੁਹਾਡੀ ਕੀ ਕਾਰਵਾਈ ਹੋਊਗੀ ਜਦੋਂ ਤੱਕ ਇਹ ਵੀ ਜਿਹੜੀ ਤੁਹਾਡੀ ਸਮੱਸਿਆ ਹੱਲ ਨਹੀਂ ਹੁੰਦੀ?
ਬਿਲਕੁਲ, ਜੇ ਨਹੀਂ ਸਾਡੀ ਸਮੱਸਿਆ ਹੱਲ ਹੁੰਦੀ ਤਾਂ ਅਸੀਂ ਅਮ, ਮਤਲਬ ਜੋ ਵੀ ਤਿੱਖਾ ਸੰਘਰਸ਼ ਹੋਊਗਾ, ਜਿਹਦੇ ਵਿੱਚ ਚੌਂਕ ਘੇਰਨਾ ਅਹ, ਜਾਂ ਤ- ਮਤਲਬ ਰਸਤੇ ਬੰਦ ਕਰਨਾ ਜਾਂ ਬ- ਹੋਰ ਬ- ਆਵਾਜਾਈ ਠੱਪ ਕਰਨ ਦਾ ਇੱਕ ਪਹਿਲਾ ਪ੍ਰੋਗਰਾਮ ਹੋਊਗਾ। ਉਸ ਤੋਂ ਬਾਅਦ ਜੋ ਵੀ ਸਾਡਾ ਅਮ, ਕਮੇਟੀ ਦੀ ਰਾਏ ਨਾਲ ਜਾਂ ਪ- ਹੋਰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਜੋ ਸਾਡਾ ਅਗਲਾ ਨੈਕਸਟ ਪ੍ਰੋਗਰਾਮ ਹੋਊਗਾ, ਉਹ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਨਹੀਂ, ਸਰਾ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਤੁਹਾਡੇ ਧਰਨੇ ਵਿੱਚ ਜਿਹੜਾ ਹੋਇਆ, ਇੰਨੇ ਦਿਨ ਹੋ ਗਏ ਤੁਹਾਨੂੰ ਧਰਨਾ ਲਾਉਂਦੇ, ਵੀ ਕੋਈ ਸਰਕਾਰੀ ਅਧਿਕਾਰੀ, ਕੋਈ ਨਗਰ ਕੌਂਸਲ ਦਾ ਅਧਿਕਾਰੀ, ਕੋਈ ਮਤਲਬ ਕਿਸੇ ਨੇ ਜਾਇਜ਼ ਨਹੀਂ ਸਮਝਿਆ ਤੁਹਾਡੇ ਕੋਲੇ ਆ ਕੇ ਤੁਹਾਡੀ ਗੱਲ ਸੁਣਨ ਦਾ?
ਹਾਂ। ਬਿਲਕੁਲ ਜੀ, ਇਹ, ਅਹ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਈਓ ਸਾਹਿਬ ਕੋਲੇ ਤਾਂ ਕਹਿੰਦੇ ਚਾਰ ਪੰਜ ਕਮੇਟੀਆਂ ਜੀ, ਉਹਦਾ ਇੱਕ ਦਿਨ ਆਉਂਦੇ ਹਫ਼ਤੇ 'ਚ ਵੀ। ਤੇ ਹੋਰ ਜਿਹੜੇ ਸਾਡੇ ਸਪੀਕਰ ਸਾਹਿਬ ਆ, ਉਹਨਾਂ ਦੇ ਇੱਕ ਦਿਨ ਪੀਏ ਸਾਹਿਬ ਸਾਡੇ ਨਾਲ ਮੀਟਿੰਗ ਹੋਈ ਸੀਗੀ ਸਿਵਲ ਹਸਪਤਾਲ ਦੇ ਵਿੱਚ, ਤੇ ਉੱਥੇ ਕਰਾਈ ਸੀਗੀ। ਐਸਡੀਐਮ ਸਾਹਿਬ ਵੀ ਸੀ, ਤਹਿਸੀਲਦਾਰ ਸਾਹਿਬ ਅਹ, ਵੀ ਸੀਗੇ ਆਏ, ਹੋਰ ਸੀਗੇ। ਉਹ ਕਹਿੰਦੇ ਵੀ ਅਸੀਂ ਤੁਹਾਡਾ ਜਿਹੜਾ ਜਲਦੀ ਮਸਲਾ ਹੱਲ ਕਰਾਂਗੇ। ਤੇ
ਹੁਣ ਇਹਨਾਂ ਨਾਲ ਜਿਹੜੀ ਗੱਲ ਵੀ ਹੋਈ ਹੈ ਤੁਹਾਡੇ ਨਾਲ ਜਿਹੜੇ ਇੱਥੇ ਮੌਜੂਦ ਸੀ, ਵੀ ਉਹ ਕਹਿੰਦੇ ਵੀ ਬਾਕੀ ਸਾਰਾ ਜਿਹੜਾ ਮਤਲਬ ਕ- ਕਬਜ਼ਾ ਜਿਹੜਾ ਹੋ ਗਿਆ, ਇੱਕ ਰਹਿ ਗਿਆ ਸਿਰਫ।
ਹਾਂਜੀ ਹਾਂਜੀ।
ਵੀ ਇਹ ਕੀ ਲੱਗ- ਲੱਗਦਾ ਵੀ ਨਗਰ ਕੌਂਸਲ ਨੇ ਕਿਉਂ ਨਹੀਂ ਕੀਤਾ, ਉਹ ਸਿਰਫ ਇੱਕ ਹੀ ਕਿਉਂ ਛੱਡਿਆ ਉਹ?
ਕੋਈ ਅਸੀਂ ਤਾਂ ਕਹਾਂਗੇ ਜਾਂ ਤਾਂ ਕੋਈ ਪੋਲੀਟੀਕਲ ਲੈਂਦਾ ਹੈ ਤੇ ਕੋਈ ਹੈਗਾ ਪ੍ਰੈਸ਼ਰ ਹੈ ਪ੍ਰਸ਼ਾਸਨ ਤੇ, ਕੋਈ ਪੋਲੀਟੀਕਲ ਦਬਾਅ ਹੋ ਸਕਦਾ ਹੈ, ਕਿਉਂਕਿ ਜਿਹੜਾ ਕੋਰਟ ਦਾ ਮ, ਜਿਹੜਾ ਫੈਸਲਾ ਹੈ ਉਹਨੂੰ ਵੀ ਨਹੀਂ ਲਾਗੂ ਕਰ ਰਹੇ। ਉਹ ਕੋਰਟ 'ਚੋਂ ਮ- ਮਤਲਬ ਕੇਸ ਹਾਰ ਚੁੱਕੇ ਆ, ਅਪੀਲ ਉਹਨਾਂ ਦੀ ਸਾਰੀ ਡਿਸਮਿਸ ਹੋ ਚੁੱਕੀ ਹੈ, ਸੈਸ਼ਨ ਕੋਰਟ ਤੋਂ ਵੀ, ਹਾਈ ਕੋਰਟ ਤੋਂ ਵੀ। ਫਿਰ ਤਾਂ ਕੋਈ ਮੁੱਦਾ ਰਹਿ ਹੀ ਨਹੀਂ ਜਾਂਦਾ ਜੀ ਵੀ ਤਾਂ ਕਿਉਂਕਿ ਇਨਕਰੋਚਮੈਂਟ ਨਾ ਹਟਾਈ ਜਾ ਸਕੇ।
ਹੁਣ ਆਖਰੀ ਸ਼ਬਦਾਂ 'ਚ ਕੋਈ ਆਪਦੀ ਮੰਗ?
ਬਿਲਕੁਲ ਹੀ ਆਖਰੀ ਸ਼ਬਦ ਇਹੀ ਹੈ ਮੇਰੇ, ਜਿੰਨਾ ਚਿਰ ਤ- ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹ ਸ਼ਾਂਤਮਈ ਧਰਨਾ ਜਾਰੀ ਰੱਖਾਂਗੇ। ਨਾ ਹੋਇਆ ਤਾਂ ਹੋਰ ਵੀ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ, ਅਸੀਂ ਅ, ਸੜਕ ਜਾਮ ਕਰਾਂਗੇ, ਅ, ਚੌਂਕ ਜਾਮ ਕਰਾਂਗੇ। ਠੀਕ ਹੈ ਜੀ। ਅਸੀਂ ਅ, ਇਸ ਅ, ਮਤਲਬ ਲੋਕਾਂ ਨੂੰ ਇਸ ਅ, ਮਤਲਬ ਕਠਿਨਾਈ ਚ ਪਾਉਣਾ ਨਹੀਂ ਚਾਹੁੰਦੇ, ਪਰ ਸਾਨੂੰ ਮਜਬੂਰੀ ਚ ਅ, ਪੈਣਾ ਪੈ ਰਿਹਾ, ਆਪ ਨੂੰ ਵੀ ਔਰ ਪਬਲਿਕ ਨੂੰ ਵੀ।
ਠੀਕ ਹੈ sir, thank you.
Hello.
Hello, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਰੋਹਿਤ ਆਜ਼ਾਦ ਬੋਲ ਰਿਹਾ ਜੀ, ਪੱਤਰਕਾਰ।
ਹਾਂਜੀ।
ਸਰ, ਮੈਂ ਮਤਲਬ ਇੱਥੇ ਆਇਆ ਸੀ ਨਗਰ ਕੌਂਸਲ ਕੋਟਕਪੂਰਾ ਦਫ਼ਤਰ।
ਜੀ।
ਇੱਥੇ ਧਰਨਾ ਲੱਗਿਆ ਹੋਇਆ ਜੀ ਇਹਨਾਂ ਦਾ, ਮੁਹੱਲਾ ਆਨੰਦ ਨਗਰ ਦਾ।
ਹਾਂਜੀ।
ਇਹ ਮੈਂ ਇਹ ਮਤਲਬ ਅੱਜ ਤਾਂ ਹੈ ਨਹੀਂ ਗੇ, ਮੈਂ ਇਹਨਾਂ ਨੂੰ ਪੁੱਛਿਆ ਸੀਗਾ ਵੀ ਜਿਹੜਾ ਵੀ ਕੀ ਅਹ, ਹੈਗੀ ਹੈ ਮਤਲਬ ਗੱਲ ਤੁਹਾਡੀ, ਜਿਹੜਾ ਕੀ ਸਮੱਸਿਆ। ਉਹ ਕਹਿੰਦੇ ਵੀ ਉਧਰ ਜਿਹੜੀ ਮਤਲਬ ਇਹਨਾਂ ਦੇ ਆਨੰਦ ਨਗਰ ਦੇ ਅਧਿ- ਅਨਅਧਿਕਾਰਤ ਜਿਹੜੀਆਂ ਜਗ੍ਹਾ ਸੀਗੀਆਂ ਵੀ ਨਗਰ ਕੌਂਸਲ ਨੇ ਉਹ ਹਟਾਤੀਆਂ ਉੱਥੋਂ, ਮਤਲਬ ਜਿਹੜੀ ਹੈਗੀ ਹੈ।
ਹਾਂਜੀ। ਅੱਛਾ ਜੀ।
ਉਹਦੇ ਵਿੱਚ ਕਹਿੰਦੇ ਵੀ ਇੱਕ ਜਗ੍ਹਾ ਜਿਹੜੀ ਰਹਿ ਗਈ ਹੈ ਮਤਲਬ ਕੁਛ ਹੱਦ ਤੱਕ, ਉਹ ਕਹਿੰਦੇ ਵੀ ਮਤਲਬ ਖਤਮ ਨਹੀਂ ਅਹ, ਕਰਨ ਤੇ ਆ ਰਹੇ ਮਤਲਬ।
ਪਰਸੋਂ ਨਿਸ਼ਾਨਦੇਹੀ ਹੋਈ ਹੈ ਜੀ।
ਹਾਂਜੀ।
ਕਾਰਵਾਈ ਕਰ ਰਹੇ ਹਾਂ ਨਿਸ਼ਾਨਦੇਹੀ ਮੁਤਾਬਕ, ਜਿੰਨਾ ਪਹਿਲਾਂ ਉਹਨਾਂ ਨੇ ਕਿਹਾ ਸੀ ਉਹਨਾਂ ਢਾਹਿਆ ਹੋਇਆ।
ਨਹੀਂ, ਇਹ ਕਹਿੰਦੇ ਜੀ ਨਿਸ਼ਾਨਦੇਹੀ ਜਿਹੜੀ ਹੈਗੀ ਹੈ ਤਿੰਨ ਵਾਰੀ ਹੋ ਚੁੱਕੀ ਹੈ ਜੀ।
ਚਲੋ, ਨਿਸ਼ਾਨਦੇਹੀ ਮੁਤਾਬਕ ਢਾਹ ਚੁੱਕੇ ਜੀ।
ਅੱਛਾ।
ਜਿੰਨੀ ਹੋਈ ਆ।
ਠੀਕ ਆ।
ਹੁਣ ਦੁਬਾਰਾ ਨਿਸ਼ਾਨਦੇਹੀ ਕੀਤੀ ਆ, ਦੁਬਾਰਾ ਰਿਪੋਰਟ ਆਈ ਆ, ਉਹਦਾ ਡੀ ਸਾਹਿਬ ਨੂੰ ਲਿਖਿਆ।
ਹੂੰ।
ਜੋ ਵੀ ਹੋਏਗਾ ਜਲਦੀ ਕਰ ਦਿੱਤਾ ਜਾਊਗਾ, ਜੋ ਡੀ ਸਾਹਿਬ ਡਿਸੀਜਨ ਲੈਣਗੇ।
ਨਹੀਂ, ਮਤਲਬ ਮੈਂ ਤਾਂ- ਤੁਸੀਂ ਵੀ ਇਹ- ਨਹੀਂ, ਇਹਦੇ ਵਿੱਚ ਹੈ ਕਿ ਗਲਤੀ ਕਿੱਥੇ ਰਹਿ ਗਈ ਜੀ ਵੀ ਇਹ ਜਿਹੜਾ ਇੱਕ ਤਾਂ ਇੱਕ
ਨਿਸ਼ਾਨਦੇਹੀ ਦੀ ਗਲਤੀ ਹੈ ਜੀ, ਨਿਸ਼ਾਨਦੇਹੀ ਜਿੱਥੇ ਜਿੱਥੇ ਸਾਨੂੰ ਜਿੱਥੇ ਹੁੰਦੀ ਹੈ ਜੀ, ਉੱਥੇ ਤਾਂ ਜੇ ਤੁਹਾਡੇ ਘਰ ਦਾ ਪੱਤਰਕਾਰ ਸਾਹਿਬ ਪੰਗਾ ਪੈ ਜੇ ਕੋਈ ਕਿਸੇ ਗੁਆਂਢੀ ਨਾਲ, ਤਾਂ ਤੁਸੀਂ ਨਿਸ਼ਾਨਦੇਹੀ ਕਰਾਉਂਗੇ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਨਿਸ਼ਾਨਦੇਹੀ ਕਰਵਾ- ਕਰਵਾਈ ਆ। ਪਹਿਲਾਂ ਇਹਨਾਂ ਨੇ ਸੋਲਾਂ ਫੁੱਟ ਕਹਿਤੀ, ਫਿਰ ਇਹ ਕਹਿੰਦੇ ਸਾਢੇ ਤਿੰਨ ਫੁੱਟ ਢਹਿਣੀ ਆ, ਹੁਣ ਕਹੀ ਜਾਂਦੇ ਸਾਢੇ ਤਿੰਨ ਚਾਰ ਫੁੱਟ ਹੋਰ ਢਹਿਣੀ ਆ।
ਅੱਛਾ। ਨਹੀਂ, ਇਹ ਕਹਿੰਦੇ ਸਮੱਸਿਆ ਤਾਂ ਕਹਿੰਦੇ ਮਤਲਬ ਪੁੱਲ ਜਦੋਂ ਨਹੀਂ ਬਣਿਆ ਸੀ ਉਦੋਂ ਦੀ ਆ ਰਹੀ ਹੈ ਕਹਿੰਦੇ, ਮਤਲਬ ਸ਼ੁਰੂਆਤ ਤਾਂ ਉੱਥੋਂ ਹੀ ਹੋਈ ਹੈ।
ਆਹ ਤਾਂ ਚਲੋ ਮੈਨੂੰ ਇੰਨਾ ਨਹੀਂ ਪਤਾ ਜੀ, ਜਦੋਂ ਦਾ ਮੈਂ ਆਇਆ ਉਦੋਂ ਦੀ ਸਮੱਸਿਆ ਜਿਹੜੀ ਦਸ ਗਿਆਰਾਂ ਇਨਕਰੋਚਮੈਂਟਾਂ ਕੁੱਲ ਸੀ,
ਹੂੰ, ਹਾਂ, ਪਿਛਲੇ ਸਾਲ ਵੀ ਤੁਸੀਂ ਕਰਵਾਈ ਹੈ ਮੇਰੇ ਖਿਆਲ।
ਦਸ ਢਾਹ ਦਿੱਤੀਆਂ ਗਈਆਂ, ਦਸ ਢਾਹ ਦਿੱਤੀਆਂ ਗਈਆਂ।
ਹਾਂਜੀ ਹਾਂਜੀ। ਤੁਹਾਡੀ
ਇੱਕ ਜਿਹੜੀ ਹੈਗੀ ਆ, ਇਹ ਮਾਨਯੋਗ ਕੋਰਟ ਦੇ ਵਿੱਚ ਕੇਸ ਸੀਗਾ ਜੀ।
ਹਾਂਜੀ ਹਾਂਜੀ, ਇਹ ਇਹੀ ਗੱਲ ਕਹੀ ਇਹਨਾਂ ਨੇ।
ਉਸ ਤੋਂ ਬਾਅਦ ਇਹਨਾਂ ਨੇ ਜਿੰਨੀ ਜਿੰਨੀ ਨਿਸ਼ਾਨਦੇਹੀ ਇਹਨਾਂ ਨੇ ਕਰਾਈ ਸੀਗੀ, ਉਹਨਾਂ ਉਹਨਾਂ ਢਹਿ ਚੁੱਕਿਆ ਸੀ। ਹੁਣ ਇਹਨਾਂ ਨੇ ਫਰਾਈਡੇ ਨੂੰ ਦੁਬਾਰਾ ਨਿਸ਼ਾਨਦੇਹੀ ਕੀਤੀ ਆ, ਉਸ ਸੰਬੰਧੀ ਜਿਹੜੀ ਕਾਰਵਾਈ ਕੀਤੀ ਜਾ ਰਹੀ।
ਹੂੰ। ਹੁਣ ਕੀ ਰਹਿ ਗਿਆ ਜੀ ਇਹਨਾਂ ਦਾ, ਮਤਲਬ ਤੁਹਾਡੇ ਵੱਲੋਂ ਵੀ ਕੋਈ ਰਿਸਪੌਂਸ ਜਿਹੜਾ?
ਨਿਸ਼ਾਨਦੇਹੀ ਕਰਕੇ ਇਹਨਾਂ ਦੀ ਰਿਪੋਰਟ ਸਾਡੇ ਕੋਲੇ ਆ ਗਈ ਹੈ ਜੀ। ਮੈਂ ਡੀ ਸਾਹਿਬ ਨੂੰ ਰਿਪੋਰਟ ਭੇਜਤੀ ਆ, ਜੋ ਵੀ ਉਹ ਹੋਏਗਾ ਆਪਾਂ ਦੇਖ ਦੇਖਦੇ ਹਾਂ ਮੰਡੇ ਨੂੰ।
ਠੀਕ ਹੈ, ਮਤਲਬ ਜਿਹੜਾ ਇਹਨਾਂ ਦਾ ਹੋ ਜਾਏਗਾ, ਨਿਬੜ ਜਾਏਗਾ ਯਾਨੀ ਜਿਹੜਾ ਹੈਗਾ।
ਉਮੀਦ ਪੂਰੀ ਹੈ ਜੀ।
ਠੀਕ ਹੈ, ਠੀਕ ਹੈ ਸਰ, ਤੁਹਾਡਾ ਸਹਿਯੋਗ ਪੂਰਾ ਰਹੂਗਾ ਇਹਨਾਂ ਨੂੰ?
ਸਾਡਾ ਤਾਂ ਸਹਿਯੋਗ ਪਹਿਲਾਂ ਵੀ ਸੀ, ਜਿੰਨਾ ਕਿਹਾ ਨਿਸ਼ਾਨਦੇਹੀ ਚ ਉਹਨਾਂ ਸੀ ਪਹਿਲਾਂ ਢਾਹ ਚੁੱਕੇ ਦੋ ਵਾਰੀ।
ਠੀਕ ਹੈ, ਠੀਕ ਹੈ sir, okay sir, thank you.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.